ਲਓ ਜੀ, ਸਭ ਤੋਂ ਪਹਿਲਾਂ ਆਪਾਂ ਲਵਾਂਗੇ ਜੀ ਇੱਕ ਕੌਲੀ ਸੂਜੀ ਦੀ।
ਇੱਕ ਕੌਲੀ ਸੂਜੀ ਦੀ ਕਾਹਦੇ ਵਾਸਤੇ ਰਮਨ? ਸੂਜੀ ਦੀ ਦੇਗ ਬਣਾਏਂਗੀ?
ਨਹੀਂ ਨਹੀਂ ਜੀ, ਦੇਗ ਨਹੀਂ ਬਣਾਉਣ ਜਾ ਰਹੇ, ਇੱਕ ਬਹੁਤ ਵਧੀਆ ਚੀਜ਼ ਬਣਾਉਣ ਲੱਗੇ ਹਾਂ ਜੀ, ਜੋ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਊਗੀ।
ਅੱਛਾ ਜੀ।
ਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਸਵਾਦ ਅਨੁਸਾਰ ਨਮਕ, ਮੈਂ ਅੱਧਾ ਕੁ ਚਮਚ ਪਾਇਆ ਜੀ।
ਅੱਧਾ ਚਮਚ ਸੂਜੀ 'ਚ ਨਮਕ ਪਾਤਾ, ਫਿਰ ਦੱਸ ਤਾਂ ਦਿਓ ਜੀ ਕੀ ਬਣਾਉਂਗੇ।
ਬਹੁਤ ਵਧੀਆ ਚੀਜ਼ ਬਣਨ ਲੱਗੀ, ਤੁਸੀਂ ਦੇਖੀ ਜਾਓ ਜੀ, ਬਸ ਹੁਣੀ ਦੱਸ ਦਿੰਦੀ ਹਾਂ, ਤੇ ਕੋਈ ਜ਼ਿਆਦਾ ਟਾਈਮ ਤਾਂ ਲੱਗਣ ਨਹੀਂ ਲੱਗਿਆ।
ਹੂੰ।
ਤੇ ਬਸ ਤੁਸੀਂ ਖੜੇ ਦੇਖੀ ਜਾਓ ਤੇ ਤੁਸੀਂ ਕਹੋਗੇ ਵੀ ਇੰਨੀ ਟੇਸਟੀ ਚੀਜ਼ ਬਣ ਜਾਂਦੀ ਹੈ ਇਹ ਚੀਜ਼ ਤੋਂ।
ਠੀਕ ਹੈ।
ਤੁਸੀਂ ਖਾਧੀ ਹੈਗੀ ਪਰ ਤੁਹਾਨੂੰ ਪਤਾ ਨਹੀਂ ਵੀ ਕਿਹੜੀ ਚੀਜ਼ ਤੋਂ ਬਣਦੀ ਹੈ। ਤੇ ਅੱਜ ਆਪਾਂ ਉਹੀ ਬਣਾਉਣ ਜਾ ਰਹੇ ਹਾਂ ਜੀ।
ਹੂੰ।
ਪਹਿਲਾਂ ਆਪਾਂ ਲਈ ਸੀ ਸੂਜੀ, ਇਹਦੇ ਵਿੱਚ ਪਾਤਾ ਜੀ ਸਵਾਦ ਅਨੁਸਾਰ ਨਮਕ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਦਹੀਂ, ਇਹ ਆਪਾਂ ਵੱਧ ਘੱਟ ਪਾ ਸਕਦੇ ਹਾਂ ਜੀ।
ਹੁਣ ਸੂਜੀ 'ਚ ਦਹੀਂ ਪਾਤੀ ਯਾਰ, ਹੈਂ?
ਹਾਂਜੀ, ਤੇ ਹੁਣ ਆਪਾਂ ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਜੀ।
ਸੂਜੀ 'ਚ ਦਹੀਂ ਕੌਣ ਪਾਉਂਦਾ ਹੁੰਦਾ ਰਮਨ ਯਾਰ?
ਮੈਂ ਤੁਹਾਨੂੰ ਹੈਲਥੀ ਚੀਜ਼ ਹੀ ਬਣਾ ਕੇ ਖਵਾਉਣ ਜਾ ਰਹੀ ਹਾਂ ਜੀ, ਬਸ ਤੁਸੀਂ ਚੁੱਪ ਕਰਕੇ ਦੇਖੀ ਜਾਓ ਵੀ ਕੀ ਬਣਨ ਜਾ ਰਿਹਾ ਹੈਗਾ। ਤੇ ਲਓ ਜੀ, ਇਸ ਪ੍ਰਕਾਰ ਬਣ ਜੂ, ਕਿਉਂਕਿ ਜਿਹੜੀ ਸੂਜੀ ਹੈ ਇਹ ਜਦੋਂ ਆਪਾਂ ਇਹਦੇ ਵਿੱਚ ਕੁਝ ਪਾਵਾਂਗੇ ਤੇ ਇਹ ਫੁੱਲਣੀ ਸਟਾਰਟ ਹੋ ਜਾਂਦੀ ਹੈ। ਜਿਵੇਂ ਹੁਣ ਆਪਾਂ ਪਾਈ ਸੀ ਜੀ ਦਹੀਂ, ਇਹਦੇ ਨਾਲ ਇਹ ਐਵੇਂ ਜੇ ਬਣ ਚੁੱਕੀ ਹੈਗੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਪਾਣੀ, ਵੀ ਤਾਂ ਜੋ ਜਿਹੜਾ ਇਹਦਾ ਵਧੀਆ ਮਤਲਬ ਇਹ ਫੁੱਲ ਵੀ ਜਾਵੇ ਤੇ ਮਤਲਬ ਜਿਹੜਾ ਆਪਣਾ ਆਟਾ ਉਹ ਵੀ ਜ਼ਿਆਦਾ ਵੱਧ ਜਾਵੇ ਇਹਦੇ ਨਾਲ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ
ਠੀਕ ਹੈ। ਮੈਨੂੰ ਦੋਸਤੋ ਪਤਾ ਨਹੀਂ ਲੱਗ ਰਿਹਾ, ਨਾ ਤਾਂ ਸੂਜੀ ਤੋਂ ਗੋਲ ਗੱਪੇ ਬਣਾ ਰਹੀ ਹੈ ਤੇ ਨਾ ਹੀ ਸੂਜੀ ਦੀ ਦੇਗ ਬਣਾ ਰਹੀ ਹੈ। ਪਾਣੀ ਪਾਤਾ, ਹੁਣ ਲੈ ਘੋਲੀਆ ਬਣਾਏਂਗੀ ਇਹਦਾ, ਹੈ?
ਹਾਂਜੀ, ਕਿਉਂਕਿ ਜਿਹੜੀ ਸੂਜੀ ਇਹ ਪਾਣੀ ਨੂੰ ਸੋਕ ਕਰਦੀ ਹੈ, ਤੇ ਇਹਨੂੰ ਆਪਾਂ ਦਸ ਮਿੰਟ ਐਵੇਂ ਹੀ ਰੱਖਾਂਗੇ, ਪਾਣੀ ਪਾਉਂਦੇ ਜਾਵਾਂਗੇ ਤੇ ਇਹਦਾ ਆਪਾਂ ਪਤਲਾ ਪੇਸਟ ਬਣਾ ਲੈਣਾ ਜੀ, ਕੋਈ ਜ਼ਿਆਦਾ ਗਾੜਾ ਨਹੀਂ ਬਣਾਉਣਾ ਹੈਗਾ।
ਠੀਕ ਹੈ।
ਥੋੜ੍ਹਾ ਥੋੜ੍ਹਾ ਕਰਕੇ ਆਪਾਂ ਇਹਦੇ ਵਿੱਚ ਪਾਉਂਦੇ ਜਾਵਾਂਗੇ ਵੀ ਜਿਹੜੀਆਂ ਗੰਢਾਂ ਉਹ ਨਾ ਬਣਨ। ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾਉਂਦੇ ਜਾਣਾ ਤੇ ਜਿਵੇਂ ਆਪਾਂ ਬਣਾਉਂਦੇ ਹੁੰਦੇ ਜੀ ਪੂੜੇ, ਉਵੇਂ ਆਪਾਂ ਇਹਦਾ ਆਟਾ ਤਿਆਰ ਕਰ ਲੈਣਾ ਜੀ।
ਹੂੰ। ਠੀਕ ਹੈ ਜੀ, ਪੂੜਿਆਂ ਵਾਲਾ ਆਟਾ ਤਿਆਰ ਕਰਨਾ, ਕਿਤੇ ਪੂੜੇ ਤਾਂ ਨਹੀਂ ਬਣਾਉਂਦੀ?
ਨਹੀਂ ਨਹੀਂ ਜੀ, ਪੂੜੇ ਨਹੀਂ ਬਣਨ ਲੱਗੇ।
ਅੱਛਾ।
ਇਹ ਆਪਾਂ ਤਾਂ ਪਤਲਾ ਕਰ ਰਹੇ ਹਾਂ ਜੀ, ਕਿਉਂਕਿ ਜਦੋਂ ਆਪਾਂ ਇਹਨੂੰ ਦਸ ਮਿੰਟ ਢੱਕ ਕੇ ਰੱਖ ਦਾਂਗੇ ਤਾਂ ਜਿਹੜੇ ਸੂਜੀ ਉਹ ਪਾਣੀ ਸੋਕ ਲੂਗੀ ਤੇ ਆਟੇ ਵਾਂਗੂ ਗਾੜਾ ਪੇਸਟ ਤਿਆਰ ਹੋ ਜਾਊਗਾ ਜੀ, ਤੇ ਆਪਾਂ ਨੂੰ ਉਹੀ ਚਾਹੀਦਾ ਗਾ। ਹਜੇ ਵੀ ਇਹ ਗਾੜਾ ਗਾ, ਇਸ ਕਰਕੇ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਤੇ ਇਹਨੂੰ ਜਮਾ ਪਤਲਾ ਕਰ ਲੈਣਾ, ਜਿਵੇਂ ਪੂੜਿਆਂ ਦਾ ਆਟਾ ਹੁੰਦਾ ਜੀ।
ਠੀਕ ਹੈ ਜੀ, ਚਲੋ ਫਿਰ ਆਪਣੇ ਦੋਸਤਾਂ ਨੂੰ ਵੀ ਦਿਖਾ ਦਿਓ ਵੀ ਕਿੰਨਾ ਕੁ ਪਤਲਾ ਬਣਾਉਣਾ।
ਹਾਂਜੀ ਹਾਂਜੀ ਜ਼ਰੂਰ।
ਹੂੰ।
ਸਭ ਤੋਂ ਪਹਿਲਾਂ ਆਪਾਂ ਬਸ ਥੋੜ੍ਹਾ ਥੋੜ੍ਹਾ ਪਾ ਕੇ ਇਹਨੂੰ ਘੋਲ ਲੈਂਦੇ ਹਾਂ
ਠੀਕ ਹੈ ਜੀ।
ਤੇ ਬਸ ਐਵੇਂ ਜੀ ਬਣਾ ਕੇ ਰੱਖ ਲੈਣਾ ਜੀ। ਆਹ ਦੇਖੋ ਜੀ, ਹੁਣ ਬਣ ਕੇ ਬਿਲਕੁਲ ਤਿਆਰ ਹੈ, ਹੋਰ ਆਪਾਂ ਇਹਦੇ ਵਿੱਚ ਪਾਣੀ ਨਹੀਂ ਪਾਉਣਾ ਹੈਗਾ।
ਠੀਕ ਹੈ ਜੀ।
ਤੇ ਇਸ ਪ੍ਰਕਾਰ ਆਪਾਂ ਇਹਨੂੰ ਬਣਾ ਕੇ ਤੇ ਹੁਣ ਆਪਾਂ ਇਹਨੂੰ ਦਸ ਮਿੰਟ ਵਾਸਤੇ ਢੱਕ ਕੇ ਰੱਖ ਦਾਂਗੇ ਜੀ।
ਠੀਕ ਹੈ ਜੀ, ਦਸ ਮਿੰਟ ਨੂੰ ਆਰਾਮ ਦਬਾਉਣਾ।
ਹਾਂਜੀ, ਤੇ ਉਸ ਤੋਂ ਬਾਅਦ ਆਪਾਂ ਲਈਆਂ ਨੇ ਜੀ ਆਹ ਸਬਜ਼ੀਆਂ, ਇਹ ਆਪਾਂ ਬਰੀਕ ਬਰੀਕ ਕੱਟ ਲਈਆਂ ਸੀ। ਇਹਦੇ ਵਿੱਚ ਮੈਂ ਲਈਆਂ ਨੇ ਜੀ ਗਾਜਰ, ਸ਼ਿਮਲਾ ਮਿਰਚ ਤੇ ਪਿਆਜ਼। ਇਹਦੇ ਵਿੱਚ ਜੇ ਚਾਹੋ ਤਾਂ ਜਿਵੇਂ ਖੀਰਾ ਹੋ ਗਿਆ ਜੀ, ਟਮਾਟਰ ਹੋ ਗਿਆ, ਜਾਂ ਹੋਰ ਵੀ ਜੋ ਵੀ ਆਪਾਂ ਨੂੰ ਪਸੰਦ ਨੇ, ਜਿਵੇਂ ਮਟਰ ਹੋ ਗਏ, ਹਰੀਆਂ ਸਬਜ਼ੀਆਂ ਕੋਈ ਵੀ ਜੋ ਵੀ ਆਪਾਂ ਨੂੰ ਪਸੰਦ ਨੇ ਉਹ ਆਪਾਂ ਬਰੀਕ ਬਰੀਕ ਕੱਟ ਕੇ ਪਾ ਸਕਦੇ। ਜਿਵੇਂ ਬੱਚਿਆਂ ਨੂੰ ਆਲੂ ਪਸੰਦ ਹੁੰਦੇ ਨੇ ਤਾਂ ਆਪਾਂ ਇਹਦੇ ਵਿੱਚ ਬਰੀਕ ਬਰੀਕ ਕੱਟ ਕੇ ਆਲੂ ਵੀ ਪਾ ਸਕਦੇ ਹਾਂ ਜੀ, ਕੁਛ ਵੀ ਪਾ ਸਕਦੇ ਹਾਂ ਜੀ।
ਠੀਕ ਹੈ ਜੀ, ਸੀਜ਼ਨ ਮੁਤਾਬਕ ਕੁਝ ਵੀ ਪਾ ਸਕਦੇ ਆਪਾਂ।
ਮੈਨੂੰ ਗਾਜਰਾਂ ਕਿਉਂਕਿ ਨਾਲੇ ਹੈਲਥੀ ਹੁੰਦੇ ਨੇ, ਗਾਜਰਾਂ ਪਾ ਲਈਆਂ, ਸ਼ਿਮਲਾ ਮਿਰਚ ਤੇ ਪਿਆਜ਼। ਜਿਹੜੀ ਸ਼ਿਮਲਾ ਮਿਰਚ ਪਾਈ ਇਹਦੇ ਨਾਲ ਮਤਲਬ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆ ਜਾਂਦਾ, ਇਸ ਕਰਕੇ ਜੇ ਹੈਗੀ ਤਾਂ ਪਾ ਸਕਦੇ ਹੋ ਤੇ ਨਹੀਂ ਇਹਨੂੰ ਆਪਾਂ ਸਕਿੱਪ ਵੀ ਕਰ ਸਕਦੇ ਹਾਂ ਜੀ।
ਠੀਕ ਹੈ ਜੀ।
ਤੇ ਇੱਧਰ ਆਪਾਂ ਲਈ ਹੈ ਜੀ ਮੋਟੀਆਂ ਮੋਟੀਆਂ ਮੈਂ ਮਿਰਚਾਂ ਕੁੱਟ ਲਈਆਂ ਸੀਗੀਆਂ ਜਿਹਨੂੰ ਚਿੱਲੀ ਫਲੈਕਸ ਵੀ ਕਹਿੰਦੇ।
ਠੀਕ ਹੈ, ਉਹ ਜਿਹੜੀ ਪੀਜੇ ਤੇ ਪਾਉਂਦੇ ਹੁੰਦੇ ਪੀਜੇ ਵਾਲੀਆਂ ਮਿਰਚਾਂ।
ਹਾਂਜੀ, ਚਿੱਲੀ ਫਲੈਕਸ ਬਣਾ ਲਈ ਜੀ ਇਹ ਆਪਾਂ ਲਾਲ ਮਿਰਚਾਂ ਨੂੰ ਬਰੀਕ ਬਰੀਕ ਕੁੱਟ ਕੇ।
ਹੂੰ।
ਤੇ ਇੱਧਰ ਲਈ ਹੈ ਜੀ ਆਪਾਂ ਟੋਮੈਟੋ ਸੌਸ, ਇਹ ਜੇ ਹੈਗੀ ਤਾਂ ਪਾ ਸਕਦੇ ਹੋ, ਨਹੀਂ ਤੁਸੀਂ ਇਹ ਥਾਂ ਟਮਾਟਰ ਵੀ ਯੂਜ਼ ਕਰ ਸਕਦੇ ਹੋ ਜੀ।
ਠੀਕ ਹੈ ਜੀ। ਹੂੰ। ਠੀਕ ਹੈ ਜੀ।
ਤੇ ਇਹਨੂੰ ਆਪਾਂ ਦਸ ਕੁ ਮਿੰਟ ਰੱਖ ਦਾਂਗੇ ਜੀ, ਤੇ ਉਸ ਤੋਂ ਬਾਅਦ ਫਿਰ ਦੱਸਾਂਗੇ ਜੀ ਆਪਾਂ ਕੀ ਬਣਾਉਣ ਲੱਗੇ ਹਾਂ ਜੀ।
ਕੀ ਬਣਿਆ ਜੀ ਫਿਰ ਆਟੇ ਦਾ ਹੁਣ?
ਦਸ ਪੰਦਰਾਂ ਮਿੰਟ ਹੋ ਗਏ।
ਹਾਂਜੀ, ਦਸ ਮਿੰਟ ਹੋ ਗਏ ਤੇ ਜਿਹੜਾ ਇਹਨਾਂ ਨੇ ਪਾਣੀ ਸੋਕ ਲਿਆ ਹੋਊਗਾ ਤੇ ਤੁਸੀਂ ਦੇਖ ਸਕਦੇ ਹੋ ਵੀ ਇਹ ਗਾੜਾ ਹੋ ਚੁੱਕਿਆ ਹੈਗਾ।
ਦਹੀਂ ਵਰਗਾ ਬਣ ਗਿਆ ਜੀ ਜਮਾਂ ਨਾ।
ਹਾਂਜੀ, ਤੇ ਹੁਣ ਜਿਹੜੀਆਂ ਆਪਾਂ ਇਹਦੇ ਵਿੱਚ ਸਬਜ਼ੀਆਂ ਲਈਆਂ ਸੀ ਜੀ, ਇਹ ਆਪਾਂ ਪਾ ਦਾਂਗੇ।
ਠੀਕ ਹੈ।
ਸ਼ਿਮਲਾ ਮਿਰਚ ਪਾਤੀ, ਵੱਧ ਘੱਟ ਪਾ ਸਕਦੇ ਹੋ ਜੋ ਵੀ ਚੀਜ਼ ਆਪਾਂ ਨੂੰ ਪਸੰਦ ਹੋਵੇ।
ਠੀਕ ਹੈ।
ਤੇ ਆਹ ਆਪਾਂ ਪਾਤੇ ਜੀ ਪਿਆਜ਼।
ਠੀਕ ਹੈ ਜੀ।
ਤੇ ਆਹ ਆਪਾਂ ਲਈ ਹੈ ਜੀ ਗਾਜਰ ਬਰੀਕ ਬਰੀਕ ਕੱਟੀ ਹੋਈ।
ਇਹ ਹੁਣ ਬਣੂਗਾ ਕੀ, ਮੈਨੂੰ ਐ ਨਹੀਂ ਸਮਝ ਲੱਗ ਰਹੀ ਕੀ ਬਣਾਈ ਜਾਂਦੀ ਆ। ਸਲਾਦ ਬਣਾਈ ਜਾਂਦੀ ਸਲਾਦ?
ਨਹੀਂ ਨਹੀਂ ਜੀ। ਤੇ ਆਹ ਆਪਾਂ ਲਏ ਨੇ ਜੀ ਮੱਕੀ ਦੇ ਦਾਣੇ, ਇਹ ਵੀ ਪਏ ਸੀ, ਇਹ ਵੀ ਮੈਂ ਚੱਕ ਲਈ।
ਹੂੰ। ਸਵੀਟ ਕੋਰਨ।
ਸਵੀਟ ਕੋਰਨ ਜੀ।
ਸਵੀਟ ਕੋਰਨ, ਹਾਂਜੀ ਹਾਂ।
ਹਾਂਜੀ, ਤੇ ਇਹ ਵੀ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ।
ਠੀਕ ਹੈ ਜੀ।
ਤੇ ਇੱਧਰ ਆਪਾਂ ਜਿਹੜੀ ਲਈ ਸੀ ਚਿੱਲੀ ਫਲੈਕਸ, ਲਾਲ ਮਿਰਚਾਂ ਕੁੱਟੀਆਂ ਹੋਈਆਂ, ਉਹ ਪਾ ਦਾਂਗੇ ਜੀ।
ਇਹ ਵੀ ਵਿੱਚ ਹੀ ਪਾ ਦੇਂਗੇ ਯਾਰ।
ਹਾਂਜੀ, ਤੇ ਹੁਣ ਆਪਾਂ ਇਹਨੂੰ ਕਰ ਦਾਂਗੇ ਜੀ ਮਿਕਸ। ਤੇ ਦੇਖੋ ਕਿੰਨੀ ਵਧੀਆ ਚੀਜ਼ ਬਣ ਗਈ ਜੀ।
ਠੀਕ ਹੈ। ਕੀ ਸੰਨੀ ਜੀ ਰਲਾਈ ਜਾਂਦੀ ਆ ਰਮਨ ਯਾਰ। ਹੂੰ।
ਟੇਸਟੀ ਚੀਜ਼ ਬਣਨ ਲੱਗੀ ਆ ਜੀ। ਕਈ ਵਾਰ ਹੁਣ ਆਪਣੇ ਘਰ ਵਿੱਚ ਬ੍ਰੈਡ ਨਹੀਂ ਹੁੰਦੇ, sandwich ਖਾਣ ਦਾ ਮਨ ਹੁੰਦਾਗਾ, ਤਾਂ ਆਪਾਂ ਇਹਨੂੰ ਬਣਾ ਕੇ ਖਾ ਸਕਦੇ ਹਾਂ ਜੀ।
ਹਾਂਜੀ।
ਬਿਨਾਂ ਬ੍ਰੈਡ ਵਾਲੀ sandwich ਬਣਨ ਜਾ ਰਹੀ ਹੈ, ਬਹੁਤ ਹੀ ਜ਼ਿਆਦਾ ਹੈਲਥੀ, ਤੇ ਆਪਣੀਆਂ ਚੀਜ਼ਾਂ ਪਾ ਕੇ ਜੋ ਵੀ ਆਪਾਂ ਨੂੰ ਪਸੰਦ ਨੇ ਆਪਾਂ ਬਣਾ ਕੇ ਖਾ ਸਕਦੇ ਹਾਂ ਜੀ।
ਬਿਨਾਂ ਬ੍ਰੈਡ ਤੋਂ sandwich ਹੈ?
ਹਾਂਜੀ।
ਇਹ ਤਾਂ ਗੱਲ ਹੀ ਤੇਰਵੀਂ ਕਰਤੀ ਯਾਰ ਤੂੰ।
ਹਾਂਜੀ, ਤੇ ਲਓ ਜੀ ਆਪਾਂ ਇਹਦੇ ਵਿੱਚ ਪਾ ਲਈ ਜੀ ਸੌਸ ਥੋੜੀ ਜੀ, ਇੱਕ ਦੋ ਚਮਚ ਸੀਗੇ।
ਠੀਕ ਹੈ ਜੀ।
ਇਹ ਵੀ ਆਪਸ਼ਨਲ ਹੈ ਜੀ, ਤੁਸੀਂ ਟਮਾਟਰ ਵੀ ਪਾ ਸਕਦੇ ਹੋ ਬਰੀਕ ਬਰੀਕ ਕੱਟ ਕੇ, ਤੇ ਨਹੀਂ ਜੇ ਸੌਸ ਹੈਗੀ ਤਾਂ ਆਪਾਂ ਇਹ ਵੀ ਇਹਦੇ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇਹਨੂੰ ਵੀ ਆਪਾਂ ਯੂਜ਼ ਕਰ ਸਕਦੇ ਹਾਂ ਜੀ।
ਹੂੰ। ਠੀਕ ਹੈ ਜੀ, ਬਿਨਾਂ ਬ੍ਰੈਡ ਵਾਲੇ sandwich ਬਣਨਗੇ ਜੀ, ਸੂਜੀ ਵਾਲੇ ਉਹ ਵੀ।
ਹਾਂਜੀ, ਸੂਜੀ ਵਾਲੇ ਜੀ। ਤੇ ਬੇਸਣ
ਹੂੰ, ਨਾਲੇ ਕੋਈ ਕੋਈ ਵੀ ਚੀਜ਼ ਮਤਲਬ ਬੇਹੀ ਨਹੀਂ ਹੈਗੀ ਹਨਾ, ਕਿਉਂਕਿ ਬ੍ਰੈਡਾਂ ਦਾ ਆਪਾਂ ਨੂੰ ਐਂ ਵੀ ਹੋ ਜਾਂਦਾ ਹਨਾ ਵੀ ਕਈ ਵਾਰੀ ਕੀ ਪਤਾ ਵੀ ਕਿੱਦੇ ਕਿਤੇ ਬਣੇ ਹੁੰਦੇ, ਸਮੈਲ ਹੁੰਦੀ, ਤੇ ਇਹ ਫਰੈਸ਼ ਆ, ਤਾਜ਼ੇ ਨੇ ਹਨਾ।
ਸਮੈਲ ਜੋ। ਹਾਂਜੀ, ਤਾਜ਼ੇ ਨੇ ਜੀ। ਤੇ ਜਦੋਂ ਜੀ ਸਮਾਰ ਕੇ ਹੁਣ ਤੁਸੀਂ ਆਹ ਦੇਖ ਸਕਦੇ ਹੋ, ਐਵੇਂ ਆਪਾਂ ਗਾੜਾ ਗਾੜਾ ਜਿਹਾ ਬਣਾ ਲੈਣਾ ਵੀ ਜ਼ਿਆਦਾ ਮਤਲਬ ਥਿੱਕ ਵੀ ਨਾ ਹੋਵੇ, ਗਾੜਾ ਵੀ ਨਾ ਹੋਵੇ, ਨਾ ਹੀ ਜ਼ਿਆਦਾ ਪਤਲਾ ਹੋਵੇ, ਇਸ ਪ੍ਰਕਾਰ ਹੋਣਾ ਚਾਹੀਦਾ ਜੀ ਇਹ।
ਹੂੰ। ਠੀਕ ਹੈ ਜੀ। ਮਤਲਬ ਇਹੋ ਜਿਹਾ ਇਹੋ ਜਿਹੀ ਇਹਦੀ ਸ਼ੇਪ ਹੋਣੀ ਚਾਹੀਦੀ ਹੈ, ਇੰਨਾ ਕੁ ਗਾੜਾ ਹੋਵੇ ਇਹ।
ਹਾਂਜੀ, ਜੇਕਰ ਤੁਸੀਂ ਨਮਕ ਮਿਰਚ ਜ਼ਿਆਦਾ ਖਾਣਾ ਪਸੰਦ ਕਰਦੇ ਹੋ ਤੁਸੀਂ ਇਹਦੇ ਵਿੱਚ ਹੋਰ ਵੀ ਐਡ ਕਰ ਸਕਦੇ ਹੋਗੇ।
ਹਾਂਜੀ।
ਤੇ ਹੁਣ ਆਪਾਂ ਛੋਟਾ ਚਮਚ ਲਿਆ ਜੀ ਇੱਕ, ਆਪਾਂ ਪਾ ਦਾਂਗੇ ਜੀ ਬੇਕਿੰਗ ਸੋਡਾ, ਮਿੱਠਾ ਸੋਡਾ ਕਹਿੰਦੇ।
ਠੀਕ ਆ। ਛੋਟਾ ਚਮਚਾ ਇੱਕ ਬੇਕਿੰਗ ਸੋਡੇ ਦਾ, ਯਾਨੀ ਕਿ ਚਮਚੇ ਦਾ ਚੌਥਾ ਹਿੱਸਾ ਵੱਡੇ ਚਮਚੇ ਦਾ।
ਹਾਂਜੀ, ਮਿੱਠਾ ਸੋਡਾ। ਹਾਂਜੀ, ਮਿੱਠਾ ਸੋਡਾ ਪਾਤਾ ਜੀ।
ਹੂੰ।
ਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣੇ ਜੀ।
ਹਾਂਜੀ।
ਇਹ ਆਪਾਂ ਜਮਾਂ ਮੌਕੇ ਤੇ ਹੀ ਉਹ ਕਰਨਾ ਜੀ। ਉਧਰ ਆਪਣਾ ਮੇਕਰ ਜਿਹੜਾ ਉਹ ਗਰਮ ਹੋਣ ਵਾਸਤੇ ਰੱਖਿਆ ਹੋਇਆ ਹੈਗਾ, ਤੇ ਬਸ ਆਪਾਂ ਮੌਕੇ ਤੇ ਹੀ ਪਾਉਣਾ ਜੀ।
ਹੂੰ। ਠੀਕ ਹੈ ਜੀ। ਆ ਡੱਬਾ ਜਿਹਾ।
ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣੇ ਆ।
ਹਾਂਜੀ।
ਇਹ ਆਪਾਂ ਤਾਂ ਪਾਇਆ ਜੀ, ਜਿਹੜਾ ਆਪਾਂ ਪਾਇਆ ਜੀ ਮਿੱਠਾ ਸੋਡਾ, ਵੀ ਤਾਂ ਜੋ ਜਿਹੜਾ ਆਪਣਾ ਬਣੂਗਾ ਜੀ sandwich ਉਹ ਚੀੜਾ ਜਾਂ ਨਾ ਹੋਵੇ, ਵਧੀਆ ਫੁੱਲ ਕੇ ਬਣੇ ਤੇ ਬਹੁਤ ਹੀ ਟੇਸਟੀ ਤੇ ਨਰਮ ਬਣ ਕੇ ਤਿਆਰ ਹੋਵੇ ਜੀ।
ਹੂੰ। ਹਾਂਜੀ, ਜਿਹੜਾ ਬੁੱਲਾ ਨਾ ਭੁਰੇ ਜੀ।
ਹਾਂਜੀ, ਤੇ ਦਹੀਂ ਵੀ ਆਪਾਂ ਤਾਂ ਪਾਈ ਜੀ ਵੀ ਮਤਲਬ ਸੌਫਟ ਲੱਗੇ ਆਪਾਂ ਨੂੰ, ਟੇਸਟ ਵੀ ਵਧੀਆ ਆਵੇ, ਤੇ ਇਹ ਵੀ ਆਪਾਂ ਜ਼ਰੂਰ ਪਾਉਣੀ ਹੈ ਜੀ।
ਹਾਂਜੀ। ਠੀਕ ਹੈ ਜੀ।
ਤੇ ਲਓ ਜੀ, ਇਹ ਤਾਂ ਬਣ ਕੇ ਹੋ ਗਿਆ ਰੈਡੀ। ਤੇ ਇੱਧਰ ਆਪਾਂ ਇਹਨੂੰ ਰੱਖਿਆ ਹੋਇਆ ਸੀ ਜੀ ਗਰਮ ਹੋਣ ਵਾਸਤੇ, ਤੇ ਹੁਣ ਆਪਾਂ ਇਹ ਤੇ ਲਾ ਲੈਨੇ ਜੀ ਦੇਸੀ ਘਿਓ।
ਹਾਂਜੀ। ਠੀਕ ਹੈ, ਇਹਦੇ ਤੇ ਦੇਸੀ ਘਿਓ ਦਾ ਆਪਾਂ ਉਹ ਕਰ ਦੇਣਾ।
ਹਾਂਜੀ।
ਉਹ ਬੁਰਸ਼ ਜਿਹਾ ਵੀ ਰਮਨ ਤੈਨੂੰ ਲਿਆ ਕੇ ਦੇਵਾਂ ਯਾਰ ਮੈਂ।
ਹਾਂਜੀ, ਧਿਆਨ ਨਹੀਂ ਲਾਉਣਾ ਜੀ, ਹੱਥ ਨਾ ਮੱਚ ਜਾਏ, ਤਾਂ ਬਰੱਸ਼ ਵੀ ਆਪਾਂ ਯੂਜ਼ ਕਰ ਸਕਦੇ ਹਾਂ।
ਹੂੰ। ਹਾਂਜੀ ਹਾਂਜੀ।
ਤੇ ਲਓ ਜੀ, ਹੁਣ ਆਪਾਂ ਇਹਦੇ ਉੱਪਰ ਪਾ ਦਾਂਗੇ ਜੀ, ਚਮਚ ਦੀ ਸਹਾਇਤਾ ਨਾਲ ਹੀ ਪਾ ਦੇਣਾ ਜੀ ਆਪਾਂ ਥੋੜ੍ਹਾ ਥੋੜ੍ਹਾ ਕਰਕੇ।
ਠੀਕ ਹੈ। ਜਿਵੇਂ ਆਪਾਂ ਮਤਲਬ ਕੋਈ ਵੀ ਆਮਲੇਟ ਬਣਾਉਣੇ ਜਾਂ ਕੁਝ ਵੀ ਹਨਾ।
ਹਾਂਜੀ, ਆਮਲੇਟ ਵੀ ਵਧੀਆ ਬਣਦਾ ਜੀ ਇਹ ਤੇ।
ਹੂੰ ਹੂੰ।
ਵੈਸੇ ਮੈਂ ਤਾਂ ਬਣਾਇਆ ਨਹੀਂ ਹੂੰ, ਵੈਸੇ ਬਣਾਉਂਦੇ ਦੇਖਿਆ ਜੀ ਕਈ ਵਾਰ।
ਹਾਂਜੀ।
ਤੇ ਲਓ ਜੀ, ਆਹ ਪਾਤਾ ਮਟੀਰੀਅਲ ਆਪਾਂ ਇਹਦੇ ਤੇ।
ਹਾਂਜੀ, ਇਹ ਤੇ ਆਪਾਂ ਬਸ ਪਤਲਾ ਜੀ ਰੱਖਾਂਗੇ ਜੀ, ਕਿਉਂਕਿ ਅਸੀਂ ਕੱਲ ਬਣਾ ਰਹੇ ਸੀ ਜੀ।
ਤੇ ਐਦੂ ਬਾਅਦ ਹੂੰ ਇਹ ਮਤਲਬ ਰਮਨ ਇੱਕ ਇਹ ਸ਼ੇਪ, ਮਤਲਬ sandwich ਦੀ ਸ਼ੇਪ ਹੀ ਕੱਟ ਦਿੰਦੇ ਆ ਇਹ, ਉਹ ਵੀ ਆਉਂਦੇ ਆ ਮੇਕਰ ਜੇ ਹਨਾ।
ਹਾਂਜੀ ਹਾਂਜੀ, ਉਹ ਵੀ ਹੁੰਦੇ ਨੇਗੇ।
ਹੂੰ ਉਹਦੇ ਤਾਂ ਫਿਰ ਹੋਰ ਵੀ ਸੌਖਾ ਹੋ ਜਾਊਗਾ ਦੋਸਤੋ, ਉਹ ਤਾਂ ਆਪੇ ਪੀਸ ਬਣਾ ਕੇ ਕੱਟ ਦੂਗਾ।
ਹਾਂਜੀ, ਪੀਸ ਬਣਾ ਕੇ ਕੱਟ ਦਿੰਦਾ ਜੀ, ਸਹੀ ਗੱਲ ਆ ਉਹ।
ਹਾਂਜੀ ਹਾਂਜੀ। ਇਹ ਫਿਰ ਪੂਰੀ ਬਾਹਲੀ ਮੋਟੀ ਨਹੀਂ ਕਰਨੀ ਲੇਅਰ ਇਹ ਹੈ।
ਇਹ ਆਪਾਂ ਕੱਟ ਲਾਂਗੇ ਜੀ। ਬਸ ਜੀ ਇੰਨੀ ਕੁ ਲਾ ਦੇਣੀ, ਫਿਰ ਉਹ ਜ਼ਿਆਦਾ ਟਾਈਮ ਲੱਗ ਜਾਂਦਾ ਪੱਕਣ ਤੇ, ਹੁੰਦਾ ਤਾਂ ਕੁਛ ਨਹੀਂ ਜੀ, ਬਸ ਐਵੇਂ ਵੀ ਉਹ ਤਾਂ ਟਾਈਮ ਜ਼ਿਆਦਾ ਲੱਗ ਜਾਂਦਾ।
ਠੀਕ ਹੈ ਜੀ।
ਤੇ ਆਪਾਂ ਦੋ ਤਿੰਨ ਵਾਰੀ ਪਾ ਲਾਂਗੇ ਜੀ।
ਹੂੰ ਹਾਂਜੀ, ਮਤਲਬ ਕਈ ਬਣ ਜਾਣਗੇ ਇਹਦੇ ਨਾਲ।
ਤੇ ਲਓ ਜੀ, ਹਾਂਜੀ, ਆਪਣਾ ਮੇਕਰ ਗਰਮ ਹੀ ਸੀਗਾ ਤੇ ਆਪਾਂ ਗਰਮ ਗਰਮ ਚ ਪਾਤਾ, ਤੇ ਹੁਣ ਇਹਨੂੰ ਪੰਜ ਤੋਂ ਦਸ ਮਿੰਟ ਲੱਗ ਜਾਣਗੇ ਜੀ ਪੱਕਣ ਤੇ।
ਹੂੰ
ਤੇ ਹੁਣ ਆਪਾਂ ਇਹਨੂੰ ਬੰਦ ਕਰ ਦਿੰਨੇ।
ਠੀਕ ਹੈ ਜੀ, ਹੁਣ ਪੰਜ ਦਸ ਮਿੰਟ ਇਹਨੂੰ ਐਂ ਛੱਡ ਦੇਣਾ ਆਪਾਂ।
ਹਾਂਜੀ, ਜੇ ਤੁਸੀਂ ਚਾਹੋ ਤਾਂ ਹਰਾ ਧਨੀਆ ਵੀ ਇਹਦੇ ਵਿੱਚ ਐਡ ਕਰ ਸਕਦੇ ਹੋ ਜੀ। ਜੋ ਵੀ ਆਪਾਂ ਨੂੰ ਚੀਜ਼ਾਂ ਪਸੰਦ ਨੇ ਉਹ ਆਪਾਂ ਪਾ ਕੇ ਬਣਾ ਕੇ ਖਾ ਸਕਦੇ ਹਾਂ। ਤੇ ਸੂਜੀ ਦੇ ਨਾਲ ਨਾਲ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਬੇਸਣ ਵੀ ਐਡ ਕਰ ਸਕਦੇ ਹਾਂ, ਉਹਦੇ ਨਾਲ ਵੀ ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਜੀ।
ਠੀਕ ਹੈ ਜੀ।
ਤੇ ਹੁਣ ਆਪਾਂ ਪੰਜ ਦਸ ਮਿੰਟ ਇਹਨੂੰ ਰੱਖ ਦਿੰਦੇ ਹਾਂ ਜੀ, ਬਣ ਕੇ ਇਹ ਰੈਡੀ ਹੋ ਤੇ ਫੇਰ ਆਪਾਂ ਦਿਖਾਉਂਦੇ ਹਾਂ ਜੀ ਕਿਵੇਂ ਬਣ ਕੇ ਆਇਆ ਆਪਣਾ sandwich.
ਹਾਂਜੀ, ਠੀਕ ਹੈ ਜੀ।
ਲਓ ਜੀ, ਦਸ ਪੰਦਰਾਂ ਮਿੰਟ ਹੋ ਗਏ ਤੇ ਹੁਣ ਦੇਖਦੇ ਕੀ ਬਣਿਆ। ਵਾਓ।
ਬਣ ਤਾਂ ਸੋਹਣਾ ਗਿਆ ਰਮਨ ਓਏ,
ਹਾਂਜੀ, ਕੱਟ ਕਰ ਲੈਂਦੇ ਜੀ ਇੱਧਰੋਂ।
ਖੁਸ਼ਬੂ ਵੀ ਬੜੀ ਘੈਂਟ ਆ ਰਹੀ ਹੈ ਯਾਰ ਹਨਾ।
ਹਾਂਜੀ, ਤੇ ਇਹਨੂੰ ਆਪਾਂ ਬਾਹਰ ਕੱਢ ਲੈਂਦੇ ਜੀ।
ਹੂੰ ਚਲੋ ਜੀ ਫਿਰ ਕੱਢੋ ਛੇਤੀ ਛੇਤੀ ਕਰੀਏ ਟੇਸਟ। ਥੱਲੋਂ ਵਧੀਆ ਪੱਕ ਗਿਆ, ਦੇਖੀ ਕਿਤੇ ਮਚਾ ਲਏ ਹੱਥ।
ਓ ਗਰਮ। ਹਾਂਜੀ ਹਾਂਜੀ, ਵਧੀਆ ਪੱਕ ਗਿਆ ਜੀ। ਚਲੋ ਜੀ, ਇਹਨੂੰ ਆਪਾਂ ਕਟਿੰਗ ਵੀ ਕਰ ਲੈਂਦੇ ਜੀ, ਸ਼ੇਪ ਦੇ ਦਿੰਦੇ sandwich ਦੀ।
ਕਰੋ ਜੀ ਕਰੋ, ਉੱਚੀ ਬੋਲਿਆ ਕਰੋ ਜੀ ਤੁਸੀਂ ਮਾੜਾ ਜਿਹਾ, ਆਵਾਜ਼ ਨਾ ਘੱਟ ਕਰਿਆ ਕਰੋ। ਲਓ ਜੀ ਕਟਿੰਗ ਕਰ ਦਿੰਨੇ ਆ। ਉਹ ਦੂਜਾ ਚੱਕ ਲੈਣਾ ਸੀ ਉਹਨੇ ਟਾਇਰ ਜਾਂ ਗੋਲ ਜਾ।
ਚਲੋ ਕੋਈ ਗੱਲ ਨਹੀਂ ਜੀ, ਉਹ ਪਤਾ ਨਹੀਂ ਕਿੱਥੇ ਹੋਊਗਾ, ਤੇ ਇਸ ਨਾਲ ਹੀ ਕੱਟ ਕਰ ਲੈਂਦੇ ਹਾਂ ਜੀ।
ਹੂੰ ਚਲੋ ਚਲੋ, ਦੇਸੀ ਜੁਗਾੜ ਚੱਲਣ ਦਿਓ।
ਤੇ ਲਓ ਜੀ, ਜਿਹੜਾ ਆਪਣਾ sandwich ਬਣ ਕੇ ਬਿਲਕੁਲ ਤਿਆਰ ਹੈ ਜੀ।
ਹੂੰ ਕਿੰਨਾ ਘੈਂਟ ਬਣਿਆ ਹਨਾ।
ਟ੍ਰਾਇੰਗਲ ਸੈਟ ਕੱਟ ਹੀ ਲਈਏ ਜੀ, ਡੈਵੀ ਦੀ ਆਖਤ ਟ੍ਰਾਇੰਗਲ।
ਚਲੋ ਟ੍ਰਾਇੰਗਲ ਟ੍ਰਾਇੰਗਲ ਬਣਾ ਲਓ ਜੀ।
ਹਾਂਜੀ, sandwich ਦੀ ਸ਼ੇਪ ਦੇ ਦਈਏ ਜੀ ਇਹਨੂੰ।
ਹਾਂਜੀ ਹਾਂਜੀ
ਤੇ ਲਓ ਜੀ, ਆਪਾਂ ਪਤਲਾ ਪਤਲਾ ਬਣਾਇਆ ਸੀ ਤੇ ਵਧੀਆ ਪੱਕ ਕੇ ਤਿਆਰ ਹੋ ਗਿਆ। ਤੇ ਉਹ ਵੈਸੇ ਮੇਕਰ ਦੇ ਅਕੋਰਡਿੰਗ ਵੀ ਹੁੰਦਾ ਜੀ, ਕਈ ਵਾਰ ਮਤਲਬ ਇਹ ਛੇਤੀ ਵੀ ਬਣ ਜਾਂਦਾ ਤੇ ਕਈ ਵਾਰ ਜ਼ਿਆਦਾ ਟਾਈਮ ਵੀ ਲੱਗ ਜਾਂਦਾ ਜੀ।
ਹਾਂਜੀ, ਕਈ ਵਾਰੀ ਜੇ ਹੁਣ ਇਹ ਜ਼ਿਆਦਾ ਗਰਮ ਹੋਣ ਵਾਲਾ ਜੀ ਹੈ ਨਾ, ਟੈਂਪਰੇਚਰ ਵਾਲਾ ਹੈਗਾ, ਵੱਡਾ ਹੈਗਾ, ਤਾਂ ਇਹ ਛੇਤੀ ਵੀ ਬਣ ਜਾਊਗਾ।
ਹਾਂਜੀ ਹਾਂਜੀ ਹਾਂਜੀ, ਨਹੀਂ ਲੱਗ ਹੀ ਜਾਂਦੇ ਨੇ ਜੀ ਦਸ ਤੋਂ ਪੰਦਰਾਂ ਮਿੰਟ ਤਾਂ ਇਹਨੂੰ।
ਹਾਂਜੀ
ਉਹ ਸਾਡੇ ਜਿਹੜਾ ਪਹਿਲਾਂ ਹੁੰਦਾ ਸੀ ਉਹ ਮਤਲਬ ਵੀ ਖਰਾਬ ਹੋ ਗਿਆ ਸੀ ਤੇ ਆ ਨਵਾਂ ਹੀ ਲਿਆਂਦਾ ਸੀ ਜੀ, ਇਹ 'ਚ ਥੋੜ੍ਹਾ ਜਿਹਾ ਜ਼ਿਆਦਾ ਟਾਈਮ ਲੱਗਦਾ ਜੀ।
ਹਾਂਜੀ।
ਤੇ ਆਹ ਲਓ ਜੀ।
ਹੂੰ ਇਹ ਯਾਰ ਹੁਣ ਉਹਦੇ ਨਾਲੋਂ ਵੱਧ ਟਾਈਮ ਲਾਉਂਦਾ ਵਾ ਮੈਨੂੰ ਲੱਗਦਾ।
ਹਾਂਜੀ, ਤੇ ਲਓ ਜੀ, ਆਪਣੇ ਜਿਹੜੇ sandwich ਬਣ ਕੇ ਬਿਲਕੁਲ ਤਿਆਰ ਨੇਗੇ।
ਹੂੰ
ਤੁਸੀਂ ਦੇਖਦੇ ਹੋ ਕਿੰਨੇ ਵਧੀਆ ਬਣੇ ਨੇ ਤੇ ਖਾਣ 'ਚ ਵੀ ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣੇ ਤੇ ਪੱਕ ਕੇ ਬਿਲਕੁਲ ਤਿਆਰ ਹੋ ਚੁੱਕੇ ਨੇਗੇ।
ਹਾਂਜੀ
ਸੋ ਤੁਸੀਂ ਵੀ ਘਰ ਵਿੱਚ ਬਣਾ ਸਕ ਬਣਾ ਕੇ ਖਾ ਸਕਦੇ ਹੋ ਜੀ ਬਿਨਾਂ ਬ੍ਰੈਡ ਤੋਂ, ਬਹੁਤ ਹੀ ਹੈਲਥੀ ਤੇ ਟੇਸਟੀ sandwich.
ਹਾਂਜੀ
ਸੋ ਬੱਚਿਆਂ ਨੂੰ ਵੀ ਬਹੁਤ ਪਸੰਦ ਆਉਣਗੇ, ਕਿਉਂਕਿ ਇਹਦੇ ਵਿੱਚ ਜਿਹੜਾ ਟੇਸਟ ਆ ਉਹ ਪੀਜ਼ੇ ਵਰਗਾ ਹੀ ਆਊਗਾ ਜੀ, ਕਿਉਂਕਿ ਸਾਰੀਆਂ ਆਪਾਂ ਇਹਦੇ ਵਿੱਚ ਸਬਜ਼ੀਆਂ ਪਾਈਆਂ ਨੇਗੀਆਂ ਤੇ ਬਹੁਤ ਹੀ ਜਿਹੜਾ ਟੇਸਟੀ ਬਣ ਕੇ ਬਿਲਕੁਲ ਤਿਆਰ ਹੈ।
ਹਾਂਜੀ।
ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।